ਜਿਸ ਤਰ੍ਹਾਂ ਗਰਮੀ ਦਾ ਮੌਸਮ ਅੱਗੇ ਆ ਰਿਹਾ, ਤਾਂ ਉਸੇ ਤਰ੍ਹਾਂ ਪੰਜਾਬ ਦੀ ਸਿਆਸੀ ਫਿਜ਼ਾ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਤਮਾਮ ਪਾਰਟੀਆਂ ਇਸ ਵੇਲੇ ਇਲੈਕਸ਼ਨ ਮੋਡ 'ਚ ਨਜ਼ਰ ਆ ਰਹੀਆਂ ਨੇ, ਤਾਂ ਆਪਣੇ ਸਾਰੇ ਸਿਆਸੀ ਪਿਆਦੇ ਜਿਹੜੇ ਨੇ ਉਹ ਜ਼ਮੀਨ ਤੇ ਉਤਾਰ ਦਿੱਤੇ ਨੇ। ਤਾਂ ਇਸ ਵੇਲੇ ਅਸੀਂ ਗੜਸ਼ੰਕਰ ਦੇ ਵਿੱਚ ਮੌਜੂਦ ਹਾਂ, ਤਾਂ ਮੇਰੇ ਨਾਲ ਤੇਜ਼ ਤਰਾਰ ਨੇਤਾ ਨਿਮਿਸ਼ਾ ਮਹਿਤਾ ਮੌਜੂਦ ਨੇ। ਮੈਮ, ਬਹੁਤ ਸਵਾਗਤ ਹੈ ਜੀ। ਮੈਮ, ਜਿਸ ਤਰ੍ਹਾਂ ਦਾ ਹਵਾ ਚੱਲ ਰਹੀ ਹੈ, ਜਿਸ ਤਰ੍ਹਾਂ ਦੀ ਇਸ ਵੇਲੇ ਫਿਜ਼ਾ ਹੈ, ਤਾਂ ਬਹੁਤ ਸ਼ਫਲਿੰਗ ਹੋ ਰਹੀ ਹੈ। ਖਬਰਾਂ ਤਾਂ ਸੂਤਰਾਂ ਤੋਂ ਇਹ ਵੀ ਸੀਗੀਆਂ ਕਿ ਤੁਹਾਡੀ ਘਰ ਵਾਪਸੀ ਹੋ ਸਕਦੀ ਹੈ। ਇਸ ਦੇ ਵਿੱਚ ਕਿੰਨੀ ਸੱਚਾਈ ਹੈ?
ਦੇਖੋ ਜੀ, ਕਹਿੰਦੇ जिनके वजूद होते हैं, वो बिना ओहदे के भी मजबूत होते हैं। ਤੇ ਜਿਹੜਾ ਬੰਦਾ ਲੋਕਾਂ ਦੇ ਵਿੱਚ ਮਜ਼ਬੂਤੀ ਦੇ ਨਾਲ ਰਹਿੰਦਾ ਹੈ, ਉਹਦੀ ਫਿਰ ਕਦਰ ਪੈਂਦੀ ਪੈਂਦੀ ਹੈ। ਅੱਜ ਮੈਂ ਆਪਣੇ ਸਮਰਥਕਾਂ ਨੂੰ ਬੜੇ ਮਾਣ ਦੇ ਨਾਲ ਇਹ ਦੱਸ ਸਕਦੀ ਹਾਂ ਕਿ ਅੱਜ ਸਾਰੇ ਜਿਹੜੇ ਹੈ ਉਹ ਅਪਰੋਚ ਕਰ ਰਹੇ ਹੈ ਔਰ ਲੋਕਾਂ ਨੂੰ ਲੋੜ ਵੀ ਹੈਗੀ ਹੈ, ਪਰ ਅਸੀਂ ਆਪਣਾ ਫੈਸਲਾ ਜਿਹੜਾ ਬੜੀ ਸੋਚ ਸਮਝ ਕੇ ਲੈਣਾ ਹੈ।
ਤੁਸੀਂ ਬਹੁਤ ਸਾਰੀਆਂ ਚੀਜ਼ਾਂ ਛੋਟੇ ਜਿਹੇ ਜਵਾਬ ਦੱਸੀਆਂ ਕਿ ਸਾਰੇ ਅਪਰੋਚ ਕਰ ਰਹੇ ਨੇ, ਮਤਲਬ ਆਪਸ਼ਨਸ ਬਹੁਤ ਨੇ।
ਜੀ।
ਡਿਸਾਈਡ ਕਰਿਆ ਕੁਝ?
ਚੱਲ ਰਹੀ ਹੈ ਗੱਲ ਡਿਸੀਜਨ ਦੀ। ਮੈਂ ਕੱਲੀ ਫੈਸਲਾ ਨਹੀਂ ਕਦੀ ਲਿਆ। ਜਿਹੜਾ ਸਿਆਸੀ ਬੰਦਾ ਹੁੰਦਾ ਹੈ, ਉਹ ਆਪਣੇ ਧੜੇ ਨਾਲ ਹੁੰਦਾ ਹੈ। ਤੇ ਇਹ ਨਿਮਿਸ਼ਾ ਮਹਿਤਾ ਕੱਲੀ ਨਹੀਂ ਹੈ ਇਸ ਮੈਦਾਨ ਦੇ ਵਿੱਚ, ਉਹਦੇ ਨਾਲ ਹਜ਼ਾਰਾਂ ਲੋਕਾਂ ਦੇ ਦਿਲ ਜੁੜੇ ਹੋਏ ਹੈ। ਜਦੋਂ ਬਹੁਤ ਮਾੜਾ ਸਮਾਂ ਮੇਰੇ ਤੇ ਆਇਆ 22 ਦੇ ਵਿੱਚ, ਔਰ ਵਿਰੋਧੀ ਇਹ ਪ੍ਰਚਾਰ ਕਰ ਰਹੇ ਸੀ ਕਿ ਇਹਨੂੰ 2000 ਵੋਟ ਵੀ ਨਹੀਂ ਪੈਣੀ, ਔਰ ਮੁੱਖ ਮੰਤਰੀ ਲੈਵਲ ਦੇ ਜਿਹੜੇ ਬੰਦੇ, ਕੈਬਨਿਟ ਰੈਂਕ ਤੇ ਜਿਹੜੇ ਬੰਦੇ, ਕੋਈ 40,000 ਤੋਂ ਹਾਰਿਆ, ਕੋਈ 50 ਤੋਂ ਹਾਰਿਆ, ਕੋਈ 35 ਤੋਂ ਹਾਰਿਆ, ਕੋਈ 25,000 ਤੋਂ ਹਾਰਿਆ, ਤਾਂ ਉਦੋਂ ਨਿਮਿਸ਼ਾ ਮਹਿਤਾ ਸਿਰਫ 7, 7,500 ਤੋਂ ਹਾਰੀ, ਜਿਹੜੀ ਕਿ ਪ੍ਰਚਾਰ ਕਰਨ ਦਾ ਵੀ ਸਾਨੂੰ ਪ੍ਰੋਪਰ ਮੌਕਾ ਨਹੀਂ ਮਿਲਿਆ, ਟਾਈਮ ਥੋੜਾ ਸੀਗਾ। ਔਰ ਫਿਰ ਵੀ ਇਹੋ ਜਿਹੇ ਦੌਰ ਦੇ ਵਿੱਚ, ਬਲਦੀ ਅੱਗ ਦੇ ਵਿੱਚ ਸਿਰਫ 7,500 ਨਾਲ ਹਾਰਨਾ, ਮੈਨੂੰ ਲੱਗਦਾ ਕੋਈ ਬਹੁਤੀ ਲੰਬੀ ਚੌੜੀ ਹਾਰ ਨਹੀਂ ਸੀ।
ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਉਸ ਤੋਂ ਬਾਅਦ ਤੁਸੀਂ ਵਧੀਆ ਪਰਫਾਰਮੈਂਸ ਕੀਤੀ, ਤਾਂ ਪਾਰਟੀ, ਜਾਖੜ ਸਾਹਿਬ ਤੁਹਾਡੇ ਪੁਰਾਣੇ ਕੁਲੀਗ ਰਹੇ ਨੇ, ਕਿਹੜੀ ਜ਼ਿੱਦ ਕੱਢੀ ਹੈ ਪੁਰਾਣੀ?
ਇਹ ਤਾਂ ਹੁਣ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰ ਸਕਦੀ ਕਿ ਉਹਨਾਂ ਨੇ ਜ਼ਿੱਦ ਕੱਢੀ ਕਿ ਨਹੀਂ ਕੱਢੀ। ਮੈਂ ਇਹਦੇ ਬਾਰੇ ਬਿਲਕੁਲ ਨਹੀਂ ਕੁਝ ਕਹਿੰਦੀ। ਬਾਕੀ ਹਾਂ, ਠੀਕ ਹੈ, ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਹੈ। ਸਮੇਂ ਦੇ ਨਾਲ ਜਿਹੜਾ ਬੰਦਾ ਸਮੇਂ ਨੂੰ ਵਿਚਾਰ ਲੈਂਦਾ, ਉਹ ਹੀ ਸਫਲ ਰਹਿੰਦਾ। ਔਰ ਹਰ ਚੀਜ਼ ਦਾ ਰਿਐਕਸ਼ਨ ਦੇਣਾ, ਕਈ ਵਾਰੀ ਏਦਾਂ ਹੁੰਦੀ ਹੈ ਕਿ ਕੁਝ ਲੋਕ ਤੁਹਾਡਾ ਰਿਐਕਸ਼ਨ ਵੇਟ ਕਰ ਰਹੇ ਹੁੰਦੇ ਆ। ਪਰ ਤੁਸੀਂ ਸੀਨੀਅਰ ਪੋਲੀਟੀਸ਼ੀਅਨਸ ਦੇਖੋ, ਪ੍ਰਕਾਸ਼ ਸਿੰਘ ਜੀ ਬਾਦਲ ਜੀ ਹੈ, ਨਰਸਿਮਹਾ ਰਾਓ ਜੀ ਹੈ, ਉਹ ਕਦੇ ਰਿਐਕਟ ਹੀ ਨਹੀਂ ਕੀਤੇ। ਉਬਲ ਪੈਣਾ ਹਰ ਚੀਜ਼ ਦਾ ਹੱਲ ਨਹੀਂ ਹੈ।
ਮੈਨੂੰ ਲੱਗਦਾ ਹੈ ਕਿ ਸਮਾਂ ਜਿਹੜਾ ਹੈ, ਸਮਾਂ ਸਮਰੱਥ ਹੁੰਦਾ, ਸਮੇਂ ਦੇ ਨਾਲ ਬਹੁਤ ਚੀਜ਼ਾਂ ਠੀਕ ਹੋ ਜਾਂਦੀਆਂ ਔਰ ਕਈ ਵਾਰੀ ਬਹੁਤ ਚੀਜ਼ਾਂ ਤੁਹਾਡੇ ਰੁੱਖ ਬੈਠ ਜਾਂਦੀਆਂ ਅੱਗੇ।
ਤੁਸੀਂ ਕਿ ਸਮੇਂ ਨਾਲ ਬਹੁਤ ਚੀਜ਼ਾਂ ਸਹੀ ਹੋ ਜਾਂਦੀਆਂ, ਅਗਰ ਸਮੇਂ ਦੀਆਂ ਸੂਈਆਂ ਘੁੰਮਦੀਆਂ ਨੇ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਠੀਕ ਕਰ ਦੋਗੇ? ਸੁਨੀਲ ਜਾਖੜ ਨੂੰ ਹੀ ਕੋਟ ਕਰ ਰਿਹਾ ਮੈਂ।
ਦੇਖੋ ਜੀ, ਉਹਨਾਂ ਨੂੰ ਪੈਦਾ ਕਰਨ ਵਾਲੇ ਉਹਨਾਂ ਦੇ ਮਾਪੇ ਹੈ, ਉਹਨਾਂ ਦਾ ਪਰਿਵਾਰ ਹੈ ਉਹਨਾਂ ਦੇ ਨਾਲ। ਮੈਂ ਕੌਣ ਹੁੰਨੀ ਉਹਨਾਂ ਨੂੰ ਠੀਕ ਕਰਨ ਵਾਲੀ? ਦੁਨੀਆ ਨੂੰ ਚਲਾਉਣ ਵਾਲਾ ਜਿਹੜਾ ਵਿਧਾਤਾ ਹੈਗਾ। ਬਾਕੀ ਰਹੀ ਗੱਲ ਮੇਰੀ ਆਪਦੀ, ਮੈਂ ਇਸ ਦੁਨੀਆ ਦੇ ਵਿੱਚ 24 ਘੰਟੇ ਹੁੰਦੇ ਤੁਹਾਡੇ ਕੋਲ ਰੋਜ਼ ਕੰਮ ਦੇ। ਮੈਂ ਆਪਣੀ ਐਨਰਜੀ ਬਜਾਏ ਕਿ ਕਿਸੇ ਨੂੰ ਠੀਕ ਕਰਨ ਦੇ ਉੱਤੇ ਲਗਾਵਾਂ, ਮੇਰਾ ਹੱਕ ਹੀ ਨਹੀਂ ਬਣਦਾ ਪਹਿਲੀ ਗੱਲ ਤੇ। ਦੂਸਰੀ ਗੱਲ ਮੈਂ ਇਹ ਕਹੂੰਗੀ ਕਿ ਮੈਂ ਤਾਂ ਦੁਨੀਆ ਦੇ ਵਿੱਚ ਕੁਝ ਚੰਗਾ ਕਰਨ ਆਈ ਹਾਂ ਔਰ ਪਰਮਾਤਮਾ ਮੇਰੇ ਤੋਂ ਕੁਝ ਇਹੋ ਜਿਹਾ ਕਰਮ ਕਰਾਵੇ ਕਿ ਦੁਨੀਆ ਦੇ ਵਿੱਚ ਮੇਰਾ ਨਾਮ ਮੇਰੇ ਮਰਨ ਤੋਂ ਬਾਅਦ ਵੀ ਲੰਬਾ ਸਮਾਂ ਲਿਆ ਜਾਵੇ ਔਰ ਲੋਕ ਸ਼ਾਨ ਦੇ ਨਾਲ, ਇੱਜ਼ਤ ਦੇ ਨਾਲ ਉਹ ਨਾਮ ਲੈਣ, ਬਜਾਏ ਕਿ ਗਾਲ ਕੱਢ ਕੇ। ਜਿਹੜਾ ਬੰਦਾ ਕੰਮ ਗਲਤ ਕਰਦਾ ਜਾਂ ਮਾੜਾ ਕਰਦਾ, ਉਹਨੂੰ ਗਾਲ ਕੱਢ ਕੇ ਲੋਕੀ ਐਡਰੈਸ ਕਰਦੇ, ਭਾਵੇਂ ਮਰ ਵੀ ਜਾਵੇ। ਤੇ ਜਿਹੜਾ ਚੰਗਾ ਕੰਮ ਕਰਦਾ ਹੈ, ਅੱਜ ਮੈਂ ਆਪਣੇ ਇਲੈਕਸ਼ਨ ਦੀ ਉਦਾਹਰਨ ਦਿੰਨੀ ਹਾਂ, ਅੱਜ ਵੀ ਤੁਸੀਂ ਮੇਰੇ ਇਲਾਕੇ ਦੇ ਵਿੱਚ ਚਲੇ ਜਾਓ, ਮੈਨੂੰ ਕੋਈ ਮਾੜਾ ਨਹੀਂ ਕਹੇਗਾ। ਰੀਜ਼ਨ ਬੀਇੰਗ, ਨਾ ਤਾਂ ਮੈਂ ਕਦੀ ਬੇਈਮਾਨੀ ਕੀਤੀ ਹੈ ਔਰ ਲੋਕ ਸੇਵਾ ਵੀ ਕੀਤੀ ਹੈ ਆਪਣੇ ਇਲਾਕੇ ਦੇ ਵਿੱਚ, ਤਾਂ ਬੜੀ ਬੇਦਾਗ ਔਰ ਦਿਲ ਤੋਂ ਕੀਤੀ ਹੈ। ਅੱਜ ਵੀ ਕਰ ਰਹੀ ਹਾਂ, ਬੇਸ਼ੱਕ ਹਾਰੀ ਹੋਈ ਹਾਂ, ਪਰ ਮੈਂ ਆਪਣੇ ਲੋਕਾਂ ਦੇ ਵਿੱਚ ਜਾਂਦੀ ਹਾਂ।
ਅੱਛਾ, ਹੁਣ ਨਾ ਚੁਣਾਵੀ ਫਿਜ਼ਾ ਹੈ, ਇਹਦੇ ਵਿੱਚ ਕਹਿੰਦੇ ਦੁਸ਼ਮਣ ਨੂੰ ਵੀ ਜਿਹੜੇ ਪੋਲੀਟੀਸ਼ੀਅਨ ਹੁੰਦੇ ਆ ਮੈਮ, ਆਪਣਾ ਬਣਾ ਲੈਂਦੇ ਆ, ਤਾਂ ਤੁਸੀਂ ਤਾਂ ਫੇਰ ਆਪਣੇ ਹੀ ਹੋ ਉਹਨਾਂ ਦੇ। ਤਾਂ ਕਿਹੜੇ ਕਿਹੜੇ ਲੀਡਰਸ ਨੇ ਜਿਹੜੇ ਆ ਰਹੇ ਨੇ? ਹਾਲਾਂਕਿ ਸੁਭਾਸ਼ ਸ਼ਰਮਾ ਹੁਣੇ ਬੀਜੇਪੀ ਨੇ ਐਲਾਨ ਕੀਤੇ ਨੇ, ਵਿਜੇਇੰਦਰ ਸਿੰਗਲਾ ਨੇ ਸੰਪਰਕ ਕੀਤਾ, ਪੁਰਾਣੇ ਕਾਂਗਰਸੀ ਨੇ, ਤਾਂ ਕਿਤੋਂ ਹੰਸਰਾਜ ਜੀ ਦਾ ਗਾਣਾ ਸਿੱਲੀ ਸਿੱਲੀ ਠੰਡੀ ਹਵਾ ਆਈ ਹੈ ਕਿਤੋਂ?
ਇਹ ਹਵਾ ਤਾਂ ਸਾਰੇ ਪਾਸਿਓਂ ਹੀ ਆ ਰਹੀ ਹੈ ਜੀ। ਅੱਜ ਸਾਰੇ ਚਾਹੁੰਦੇ ਆ। ਅੱਜ ਸਵੇਰੇ ਮੈਨੂੰ ਫੋਨ ਆਇਆ ਹੈ, ਅਖੇ ਜੀ ਤੁਹਾਡੇ ਨਾਲ ਬਹਿਣਾ ਚਾਹੁੰਦੇ ਆ। ਉਸ ਤੋਂ ਪਹਿਲੇ ਮੈਨੂੰ ਅਕਾਲੀ ਦਲ ਵਾਲੇ ਬਹੁਤ ਵਾਰੀ ਅਪਰੋਚ ਕਰ ਚੁੱਕੇ ਆ ਵੀ ਬਹਿਣਾ ਚਾਹੁੰਦੇ ਆ ਜੀ, ਤੁਸੀਂ ਆ ਜਾਓ ਜੀ, ਤੁਸੀਂ ਫੈਸਲਾ ਕਰੋ ਜੀ, ਤੁਸੀਂ ਐਦਾਂ ਕਰੋ ਜੀ, ਤੁਸੀਂ ਓਦਾਂ ਕਰੋ ਜੀ। ਪਰ ਗੱਲ ਇਹ ਹੈ ਕਿ ਮੈਂ ਫੇਰ ਉਹੀ ਗੱਲ ਕਹਿੰਦੀ ਹਾਂ, ਇਹ ਫੈਸਲਾ ਮੇਰਾ ਨਹੀਂ ਹੈ। ਨਿਮਿਸ਼ਾ ਮਹਿਤਾ ਜੇ ਕੁਝ ਹੈਗੀ ਹੈ ਤਾਂ ਆਪਣੇ ਲੋਕਾਂ ਦੀ ਬਦੌਲਤ ਹੈ, ਆਪਣੇ ਧੜੇ ਦੀ ਬਦੌਲਤ ਹੈ। ਜੋ ਧੜੇ ਦਾ ਫੈਸਲਾ ਹੈ, ਉਹ ਨਿਮਿਸ਼ਾ ਮਹਿਤਾ ਦਾ ਫੈਸਲਾ ਹੈ।
ਪਰ ਸਮਾਂ ਬਹੁਤ ਘੱਟ ਰਹਿ ਗਿਆ, ਰੋਜ਼ ਦਿਨ ਘਟਦੇ ਜਾ ਰਹੇ ਨੇ, ਕੁਝ ਤਾਂ ਡਿਸਾਈਡ ਕਰਨਾ ਪਊਗਾ ਨਾ, ਮੀਟਿੰਗਸ ਤਾਂ ਰੋਜ਼ ਲੈ ਰਹੇ।
ਤੁਹਾਨੂੰ ਦੋ ਕੁ ਦਿਨ ਚ ਫੈਸਲਾ ਮਿਲ ਜਾਣਾ ਜੀ, ਅਸੀਂ ਬੈਠਕ ਰੱਖੀ ਹੋਈ ਹੈ ਆਪਣੀ।
ਤੁਹਾਨੂੰ ਲੱਗਦਾ ਵੀ ਕਿਸਾਨਾਂ ਦਾ ਸਿਆਸੀਕਰਨ ਕੀਤਾ ਗਿਆ, ਕਿਸਾਨਾਂ ਦੀ ਮੂਵਮੈਂਟ ਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਗਈ?
ਮੈਨੂੰ ਬਿਲਕੁਲ ਇਹ ਲੱਗਦਾ ਹੈ ਕਿ ਕਿਸਾਨਾਂ ਦੀ ਮੂਵਮੈਂਟ ਦਾ ਬਿਲਕੁਲ ਜਿਹੜੀਆਂ ਪਾਰਟੀਆਂ, ਉਹਨਾਂ ਨੇ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਸਾਰੇ ਸਿਆਸਤਦਾਨਾਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗੀ ਹੱਥ ਜੋੜ ਕੇ ਵੀ ਦੇਖੋ, ਸਾਡੇ ਹੀ ਲੋਕ ਨੇ। ਅੱਜ ਕਿਸੇ ਦਾ ਬੇਟਾ ਉੱਥੇ ਮਰ ਗਿਆ, ਸ਼ੁਭਕਰਨ, ਜਿਹੜੇ ਲੋਕਾਂ ਨੂੰ ਵਰਗਲਾ ਕੇ ਲੈ ਕੇ ਜਾਂਦੇ ਆ, ਮੈਂ ਤੁਹਾਨੂੰ ਇਹ ਵੀ ਦੱਸਦੀ ਹਾਂ, ਕਈ ਲੋਕਾਂ ਨੂੰ ਸਿਰਫ ਇਹ ਕਹਿ ਕੇ ਲਿਜਾਇਆ ਜਾ ਰਿਹਾ ਕਿ ਤੁਹਾਡੇ ਕਰਜ਼ੇ ਮਾਫ ਹੋਣਗੇ। ਠੀਕ?
ਤੁਸੀਂ ਕਿਸਾਨ ਆਗੂਆਂ ਤੇ ਹੀ ਗੱਲ ਕਰ ਰਹੇ ਹੋ ਫਿਰ, ਕਿੰਤੂ ਪਰੰਤੂ ਕਿਸਾਨ ਆਗੂਆਂ ਤੇ ਹੀ ਹੋ ਗਿਆ ਫਿਰ, ਕਿਸਾਨ ਹੀ ਲੈ ਕੇ ਜਾਂਦੇ ਨੇ ਨਾ।
ਨਹੀਂ, ਉੱਥੇ ਕਈ ਧਿਰਾਂ ਹੁੰਦੀਆਂ ਜੀ, ਭੇਜਣ ਵਾਲੀਆਂ ਤੇ ਲਿਜਾਣ ਵਾਲੀਆਂ। ਮੈਂ ਇਹ ਗੱਲ ਕਹੂੰਗੀ ਕਿ ਕਈ ਵਾਰੀ ਲੋਕੀ ਵਰਗਲਾ ਕੇ ਲੈ ਜਾਂਦੇ। ਅੱਜ ਕਿਸੇ ਦਾ ਬੱਚਾ ਮਰ ਗਿਆ, ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਕਿਸੇ ਦਾ ਬੱਚਾ ਜੋ ਅੱਗੇ ਕਰਦੇ ਹੋ, ਆਪ ਹੋਵੋ, ਆਪਣੇ ਬੱਚਿਆਂ ਨੂੰ ਕਰਕੇ ਦਿਖਾਓ। ਕਿਸੇ ਦੇ ਬੱਚੇ ਦੀ ਬਲੀ ਕਰਾਣੀ ਬਹੁਤ ਸੌਖੀ ਹੈ। ਮੇਰੇ ਮਨ ਦੇ ਵਿੱਚ ਬੜਾ ਦੁੱਖ ਹੈ ਕਿ ਇੱਕ ਨੌਜਵਾਨ ਪੁੱਤ ਕਿਸੇ ਦਾ ਚਲਾ ਗਿਆ। ਮੈਂ ਰੋਜ਼ ਜਾਂਦੀ ਹਾਂ ਦੁਨੀਆ ਦੇ ਵਿੱਚ, ਲੋਕਾਂ ਦੇ ਵਿੱਚ, ਅਸੀਂ ਅਫਸੋਸ ਕਰਦੇ ਹਾਂ ਲੋਕਾਂ ਕੋਲ ਬੈਠ ਕੇ, ਕਿਸੇ ਦਾ 26 ਸਾਲ ਦਾ, 28 ਸਾਲ ਦਾ, 21 ਸਾਲ ਦਾ ਬੱਚਾ ਚਲਾ ਜਾਂਦਾ ਹੈ। ਬੜਾ ਦੁੱਖ ਹੁੰਦਾ ਹੈ ਦੇਖ ਕੇ। ਅੱਜ ਉਸ ਮਾਂ ਦੀ ਅਵਸਥਾ, ਉਸ ਪਰਿਵਾਰ ਦੀ ਅਵਸਥਾ ਸੋਚ ਕੇ ਦੇਖੋ। ਠੀਕ? ਮੁਰਦਾਬਾਦ ਜਿੰਦਾਬਾਦ ਕਹਿਣਾ ਇੱਕ ਅਲੱਗ ਦੀ ਕਹਾਣੀ ਹੈ, ਪਰ ਕਿਸੇ ਦੇ ਘਰ ਦਾ ਚਿਰਾਗ ਹੀ ਬੁਝ ਜਾਵੇ, how fair is that? ਹੁਣ ਇੱਕ ਬੰਦੇ ਉਹ ਵਿਚਾਰੇ ਸਾਈਲੋ ਦੇ ਬਾਹਰ ਬੈਠੇ, ਉਹ ਮਰ ਗਏ। He was a heart patient. ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਤੁਸੀਂ ਕਿਉਂ ਬਜ਼ੁਰਗਾਂ ਨੂੰ ਘੜੀਸ ਕੇ ਲੈ ਕੇ ਜਾ ਰਹੇ ਆ? ਠੀਕ?
ਮਤਲਬ ਤੁਹਾਨੂੰ ਲੱਗਦਾ ਜ਼ਬਰਦਸਤੀ ਲੈ ਕੇ ਜਾਇਆ ਜਾ ਰਿਹਾ?
ਇਹ ਜ਼ਬਰਦਸਤੀ ਵਾਲੀ ਗੱਲ ਨਹੀਂ। ਆਪਾਂ ਨਾ ਦੇਖੋ ਇਹਨੂੰ ਗੱਲ ਨੂੰ, ਇਹ ਬੜਾ ਸੀਰੀਅਸ ਇਸ਼ੂ ਹੈ। ਅੱਜ ਕਿਸਾਨ ਮੂਵਮੈਂਟ ਨੂੰ ਚੰਗੀ ਤਰ੍ਹਾਂ ਹੈਂਡਲ ਕਰਨ ਦੀ ਲੋੜ ਹੈ। ਇੱਕ ਪ੍ਰੋਪਰ ਇਹਦਾ ਸਿੱਟਾ ਨਿਕਲੇ, ਪ੍ਰੋਪਰ ਉਹਨਾਂ ਨੂੰ ਇਨਸਾਫ ਮਿਲੇ। ਉਹ ਕਰਨ ਦੀ ਬਜਾਏ ਹਰ ਬੰਦਾ ਆਪਣੇ ਪਰੌਂਠੇ ਹੀ ਤਲ ਰਿਹਾ ਉਹਦੇ ਉੱਤੇ।
ਪੰਜਾਬੀ ਚ ਮੈਂ ਕਹਾਂ ਤਾਂ ਕਿਸਾਨਾਂ ਨੂੰ ਵਰਗਲਾਇਆ ਜਾ ਰਿਹਾ, ਅਗਰ ਦਰਸ਼ਕ ਸਾਡੇ ਸੌਖੇ ਸ਼ਬਦਾਂ
ਆਪਣੇ ਤੜਕੇ ਲਾ ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਹਿ ਚੁੱਕੀ ਹਾਂ ਕਿ ਕਾਂਗਰਸ ਪਾਰਟੀ ਦਾ ਜਦੋਂ ਰੂਲ ਸੀਗਾ, ਇੱਕ ਲਹਿਰ ਪੱਥੀ ਗਈ।
ਕੈਪਟਨ ਅਮਰਿੰਦਰ ਸਿੰਘ ਕਹੋ ਨਾ ਫਿਰ, ਮੁੱਖ ਮੰਤਰੀ।
ਮੈਂ ਬਿਲਕੁਲ ਇਹ ਕਹਿ ਨਹੀਂ ਰਹੀ, ਇੱਕ ਲਹਿਰ ਪੱਥੀ ਗਈ, ਲਹਿਰ ਪੱਥ ਕੇ ਤੇ ਜਿਹੜੀ ਭੇਜੀ ਗਈ।
ਮਤਲਬ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਨੂੰ ਇੱਥੋਂ ਧੱਕਾ ਲਾ ਕੇ ਦਿੱਲੀ ਭੇਜਤਾ।
ਇਹ ਮੈਂ ਤਾਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਪਿਛਲੀ ਸਰਕਾਰ ਨੇ ਕੰਮ ਕੀਤਾ। ਠੀਕ, ਉਹਨਾਂ ਨੇ ਇੱਕ ਲਹਿਰ ਪੱਥੀ, ਪੱਥ ਕੇ ਜਿਹੜੀ ਸੈਂਟਰ ਦੇ ਵਿੱਚ ਭੇਜ ਦਿੱਤੀ ਕਿ ਅਸੀਂ ਜਿਹੜਾ ਆਟੋਮੈਟਿਕ ਜਿੱਤ ਕੇ ਆ ਜਾਵਾਂਗੇ, ਪਰ ਜਦੋਂ ਅਸੀਂ ਕਿਸੇ ਲਈ ਟੋਆ ਪੁੱਟਦੇ ਹਾਂ, ਉਹ ਫਿਰ ਬੰਦਾ ਆਪ ਹੀ ਖਾਈ 'ਚ ਗਿਰ ਜਾਂਦਾ। ਹੋਇਆ ਇਹ, ਰੱਬ ਤਾਂ ਦੇਖਦਾ ਹੈ। ਪਰ ਅੱਜ ਮੈਂ ਇਹ ਕਹਿ ਰਹੀ ਹਾਂ ਕਿ ਮਸਲਾ ਜਿਹੜਾ ਕਿਸਾਨਾਂ ਦੇ ਇਨਸਾਫ ਦਾ ਹੈ, ਕਿਸਾਨਾਂ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਦਾ ਹੈ। ਜਿਹੜੀਆਂ ਵਰਲਡ ਵਾਰਸ ਵੀ ਹੋਈਆਂ, ਉਹ ਵੀ ਟੇਬਲ ਟਾਕ ਤੇ ਹੀ ਮੁੱਕੀਆਂ। ਤੇ ਮੈਨੂੰ ਇਹ ਲੱਗਦਾ ਹੈ ਕਿ ਵੱਖ-ਵੱਖ ਧਿਰਾਂ ਜਿਹੜੀਆਂ ਅੱਗੇ ਆਈਆਂ ਇਹ ਕਹਿਣ ਵਾਸਤੇ, ਉਹਨਾਂ ਵਿੱਚੋਂ ਜ਼ਿਆਦਾਤਰ, ਮੈਂ ਸਾਰੇ ਨਹੀਂ ਕਹਿੰਦੀ, ਜ਼ਿਆਦਾਤਰ ਆਗੂਆਂ ਨੇ ਇਹ ਕੋਸ਼ਿਸ਼ ਕੀਤੀ ਕਿ ਕਿਸਾਨਾਂ ਦਾ ਜੇ ਸਮਾਧਾਨ ਹੋ ਗਿਆ ਤਾਂ ਫਿਰ ਸਾਡੀ ਜਿਹੜੀ ਹੈ ਪੁੱਛ ਪ੍ਰਤੀਤ ਘਟ ਜਾਊਗੀ।
ਪਰ ਬਹੁਤ ਸਾਰੇ ਸੁਲਝੇ ਹੋਏ ਮੈਮ ਕਿਸਾਨ ਆਗੂ ਨੇ, ਜਗਜੀਤ ਡੱਲੇਵਾਲ ਹੋ ਗਏ, ਬਲਵੀਰ ਸਿੰਘ ਰਾਜੇਵਾਲ ਹੋ ਗਏ। ਕੱਲ੍ਹ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਫਿਰ ਇੰਪੋਰਟੈਂਟ ਇਸ਼ੂ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਤਾਂ ਇੰਨੇ ਰਾਜੇਵਾਲ ਲਗਭਗ 55 ਸਾਲ ਤੋਂ ਕਿਸਾਨੀ ਸੰਘਰਸ਼ ਜੁੜੇ ਹੋਏ ਨੇ, ਕੀ ਲੱਗਦਾ ਇੰਨੇ ਘਾਕ ਸਿਆਸਤਦਾਨ ਇਸ ਤਰ੍ਹਾਂ ਦੇ ਹੱਥਕੰਡਿਆਂ 'ਚ ਸਿਆਸੀ ਲੋਕਾਂ ਨਾਲ ਫਸ ਜਾਣਗੇ?
ਦੇਖੋ, ਜਿੱਥੇ ਤੱਕ ਤਾਂ ਰਾਜੇਵਾਲ ਸਾਹਿਬ ਦੀ ਗੱਲ ਹੈ, ਉਹ ਕਿਸਾਨ ਆਗੂ ਨੇ, ਉਹ ਸਿਆਸਤਦਾਨ ਨਹੀਂ ਨੇ।
ਇਲੈਕਸ਼ਨ ਲੜ ਕੇ ਹਟੇ ਨੇ।
ਜਿੱਥੇ ਤੱਕ ਮੈਂ ਸਮਝਦੀ ਹਾਂ ਉਹਨਾਂ ਨੂੰ, ਚਲੋ ਉਹਨਾਂ ਨੇ ਇਲੈਕਸ਼ਨ ਲੜਨ ਦਾ ਕਿੱਦਾਂ ਐਲਾਨ ਕੀਤਾ ਜਾਂ ਕੀ ਕੀਤਾ, ਉਹ ਬਾਅਦ ਦੀਆਂ ਗੱਲਾਂ ਨੇ, ਉਹ ਇੱਕ ਮਜਬੂਰੀ ਬਣੀ ਜਦੋਂ ਉਹਨਾਂ ਦੀ ਸਾਰੀ ਧਿਰ ਨੇ ਕਹਿ ਦਿੱਤਾ ਵੀ ਅਸੀਂ ਇਲੈਕਸ਼ਨ ਲੜਾਂਗੇ। ਠੀਕ ਹੈ, ਪਰ ਉਹ ਇੱਕ ਕਿਸਾਨਾਂ ਦੇ ਸੇਵਾਦਾਰ ਹੈ, ਉਹਨਾਂ ਨੂੰ ਮੈਂ ਸਿਆਸਤ 'ਚ ਨਹੀਂ ਗਿਣਦੀ। ਠੀਕ ਹੈ। ਸੋ ਤੁਹਾਡਾ ਸਵਾਲ ਕੀ ਸੀਗਾ?
ਕਿ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਇਸ ਤਰ੍ਹਾਂ ਸਿਆਸਤਦਾਨਾਂ ਦੇ ਜਾਲ 'ਚ ਫਸ ਕਿਵੇਂ ਜਾਂਦੇ ਆ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਾਂਗਰਸੀ ਗਵਰਨਮੈਂਟ ਨੇ ਇੱਕ ਲਹਿਰ ਪੱਥ ਕੇ ਤੋਰਤੀ, ਉਹ ਸਾਰੇ ਕਿਸਾਨ
ਹੁਣ ਤੁਸੀਂ ਇਹ ਦੇਖੋ ਨਾ ਜੀ, ਕਾਂਗਰਸ ਪ੍ਰੋਪਗੈਂਡਾ ਕਰ ਰਹੀ ਹੈ ਕਿ ਸੰਵਿਧਾਨ ਜਿਹੜਾ ਬਦਲ ਦੇਣਾ ਬੀਜੇਪੀ ਨੇ।
ਮੈਂ ਆ ਰਿਹਾ ਸੀ ਇਸ ਸਵਾਲ ਤੇ ਆ ਰਿਹਾ।
ਮੈਜੋਰਟੀ ਦੇ ਵਿੱਚ ਆ ਕੇ ਸੰਵਿਧਾਨ ਬਦਲ ਦੇਣਾ।
ਹੋ ਸਕਦਾ ਹੈ।
ਤੇ ਇੱਕ ਮਿੰਟ ਜੀ, ਮਤਲਬ ਕਿੰਨਾ ਫੁਲਿਸ਼ ਪ੍ਰੋਪਗੈਂਡਾ ਹੈਗਾ। ਕੱਲ੍ਹ ਵੀ ਉਹ, ਅੱਜ ਵੀ ਉਹ ਮੈਜੋਰਟੀ 'ਚ ਹੀ ਸੀਗੇ, 14 ਦੇ ਵਿੱਚ ਵੀ ਮੈਜੋਰਟੀ ਦੇ ਵਿੱਚ ਹੀ ਸੀਗੇ। ਤੇ ਜੇਕਰ ਉਹਨਾਂ ਨੇ ਸੰਵਿਧਾਨ ਹੀ ਬਦਲਣਾ ਹੁੰਦਾ ਤਾਂ ਫਿਰ ਬਦਲ ਚੁੱਕੇ ਹੁੰਦੇ। ਸੁਪਰੀਮ ਕੋਰਟ ਦੀ ਰੂਲਿੰਗ ਹੈ, ਤੁਸੀਂ ਸੋਧ ਕਰ ਸਕਦੇ ਹੋ, ਬਦਲ ਨਹੀਂ ਸਕਦੇ। ਔਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਲਿਖਿਆ ਹੋਇਆ ਸੰਵਿਧਾਨ ਹੈ, ਕਿਹਦੀ ਔਕਾਤ ਹੈ ਤੇ ਕਿਹਦੀ ਜੁਰਅਤ ਹੈ ਕਿ ਉਹ ਬਦਲ ਦੇ? ਇਸ ਮੁਲਕ ਦੇ ਵਿੱਚ ਹੋ ਸਕਦਾ ਕਦੀ? ਇਹ ਮੁਲਕ ਖਤਮ ਹੋ ਜਾਏਗਾ।
ਇਹ ਤਾਂ ਤੁਸੀਂ ਦੱਸੋ ਨਾ, ਸਿਆਸਤਦਾਨ ਹੀ ਕਹਿ ਰਹੇ ਨੇ ਇਹ ਗੱਲਾਂ ਸਾਰੀਆਂ।
ਨਹੀਂ ਨਹੀਂ, ਉਹ ਤਾਂ ਪ੍ਰੋਪਗੈਂਡਾ ਕਰ ਰਹੇ ਆ ਜੀ, ਹੱਥ ਨਾ ਪਹੁੰਚੇ ਥੂ ਕੌੜੀ। ਤੇ ਕਹਿ ਦਿਓ ਜੋ ਮਰਜ਼ੀ, ਅੱਜ ਪ੍ਰਚਾਰ ਛੱਡ ਦਿਓ, ਪਰ fact of the matter is ਅਗਲਾ ਤਾਂ ਅੱਜ ਵੀ ਮੈਜੋਰਟੀ 'ਚ ਬੈਠਾ ਹੈ। ਸੋ ਇਦਾਂ ਦੀ ਉਹ ਗੱਲ ਜਿਹੜੀ ਮੈਂ ਕਿਸਾਨਾਂ ਦੀ ਵੀ ਕਹੂੰਗੀ ਵੀ ਉਹਨਾਂ ਨੂੰ ਵਰਗਲਾਇਆ ਹੀ ਇੰਨਾ ਜਾਂਦਾ ਹੈ ਵੀ ਤੁਹਾਨੂੰ ਤਾਂ ਜੀ ਐ ਨਹੀਂ ਹੋਣਾ, ਤਾਂ ਟੇਬਲ ਟਾਕ ਤਾਂ ਉਹਨਾਂ ਦੀ ਹੋਣ ਨਹੀਂ ਦਿੰਦੇ ਚੱਜ ਨਾਲ।
ਠੀਕ। ਅੱਛਾ, ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਇਸ ਵੇਲੇ?
ਪੰਜਾਬ ਦਾ ਲਾਅ ਐਂਡ ਆਰਡਰ ਮੈਂ ਸਮਝਦੀ ਹਾਂ ਬਹੁਤ ਭੈੜੇ ਹਾਲ ਨੇ। ਲੁੱਟਾਂ ਖੋਹਾਂ ਸਿਖਰਾਂ ਤੇ, ਕਰਪਸ਼ਨ ਸਿਖਰਾਂ ਤੇ, ਰਾਹ ਚਲਦੇ ਨੂੰ ਜਿੱਥੇ ਮਰਜ਼ੀ ਕੋਈ ਫੜ ਕੇ ਜਿੱਥੇ ਮਰਜ਼ੀ ਵੱਢ ਦਿੰਦਾ, ਗੋਲੀ ਚਲਾ ਦਿੰਦਾ, ਪੁੱਛਣ ਵਾਲਾ ਹੈ ਕੋਈ ਨਹੀਂ।
ਇਸ ਤਰ੍ਹਾਂ ਦੇ ਹਾਲਾਤ ਨੇ।
ਇਸ ਤਰ੍ਹਾਂ ਦੇ ਹਾਲਾਤ ਹੈ।
ਅੱਛਾ ਮੈਮ, ਮੈਂ
ਅੱਜ ਤੁਸੀਂ ਦੇਖੋ, ਅਸੀਂ ਜੇ ਕੰਪੈਰੀਜ਼ਨ ਕਰੀਏ, UP is much safer. ਜਿੱਥੇ ਗੁੰਡਾਗਰਦੀ ਚੱਲਦੀ ਹੁੰਦੀ ਸੀ, that is much safer. ਜਿੰਨੇ ਸਾਡੇ ਟਰੱਕ ਡਰਾਈਵਰਸ ਨੇ, ਜਿਹੜੇ ਗੱਡੀਆਂ ਲੈ ਕੇ ਜਾਂਦੇ ਨੇ ਉੱਧਰ, ਉਹਨਾਂ ਨੂੰ ਤੁਸੀਂ ਪੁੱਛੋ। ਤੇ ਜਦੋਂ ਉਹਨਾਂ ਦੀਆਂ ਗੱਲਾਂ ਅਸੀਂ ਸੁਣਦੇ, ਉਹ ਕਹਿੰਦੇ ਉੱਧਰ ਤਾਂ it's very safe. Even Bihar safe ਹੋ ਰਿਹਾ ਇੱਧਰ ਨਾਲੋਂ, ਇੱਥੇ ਹਾਲ ਭੈੜੇ ਨੇ।
ਇਹ ਚੀਜ਼ ਤੁਹਾਨੂੰ ਲੱਗ ਰਹੀ ਹੈ?
ਮੈਂ ਆਪਣੇ ਇਲਾਕੇ ਦੇ ਵਿੱਚ ਚੋਰ ਫੜ ਕੇ ਦਿੱਤੇ ਜੀ, ਚੋਰ ਦਾ ਐਡਰੈਸ ਪਤਾ ਕਰਾਤਾ। ਤੇ ਸਾਡੇ ਜਿਹੜੇ ਡੀਐਸਪੀ ਸਾਹਿਬ ਸੀ, ਉਹ ਚੋਰ ਹੀ ਨਹੀਂ ਫੜ ਕੇ ਲੈ ਕੇ ਆਏ। ਇਸ ਤੋਂ ਜ਼ਿਆਦਾ ਵੱਡਾ ਕੀ ਗਲਤ ਹੋ ਸਕਦਾ ਹੈ?
ਅੱਛਾ, ਮੈਂ ਕੁਝ ਸਿਆਸਤਦਾਨ
ਔਰ ਇਹ ਗੱਲ ਮੇਰੀ ਫੇਸਬੁੱਕ ਤੇ ਨਸ਼ਰ ਕੀਤੀ ਗਈ ਹੈ।
ਕੋਈ ਕਾਰਵਾਈ ਨਹੀਂ ਹੋਈ?
ਨਾ ਜੀ ਨਾ, ਚੋਰ ਦੇ ਉੱਤੇ ਕੋਈ ਕਾਰਵਾਈ ਨਹੀਂ।
ਅੱਛਾ, ਮੈਂ ਕੁਝ ਸਿਆਸਤਦਾਨਾਂ ਦੇ ਨਾਂ ਲੈਣਾ ਹੈ, ਤਾਂ ਜਦੋਂ ਤੁਹਾਡੇ ਦਿਮਾਗ 'ਚ ਕੀ ਆਉਂਦਾ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਸਭ ਤੋਂ ਪਹਿਲਾਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਵੇਂ ਆਂਕਦੇ ਹੋ?
ਕਰਮਠ ਨੇਤਾ, ਜ਼ਮੀਨ ਨਾਲ ਜੁੜਿਆ ਹੋਇਆ।
ਔਰ ਯੋਗੀ ਆਦਿੱਤਿਆਨਾਥ?
ਤੱਕੜ ਨੇਤਾ, ਬਹੁਤ ਤੱਕੜ, ਜਿਨ੍ਹਾਂ ਨੇ ਕਾਨੂੰਨ ਵਿਵਸਥਾ ਉੱਥੇ ਠੀਕ ਕੀਤੀ ਹੈ।
ਸੋਨੀਆ ਗਾਂਧੀ?
ਕੀ ਕਹੀਏ ਹੁਣ?
ਮੈਂ ਤੁਹਾਤੋਂ ਹੀ ਪੁੱਛ ਰਿਹਾ ਜੀ।
ਦੇਖੋ, ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਕਾਂਗਰਸ ਦੀ ਲੰਕਾ ਲਗਵਾ ਦਿੱਤੀ ਚੰਗੀ ਤਰ੍ਹਾਂ। ਕਾਂਗਰਸ ਦਾ ਜੇ ਨਾਸ ਕੀਤਾ ਤਾਂ ਉਹਨਾਂ ਨੇ ਕੀਤਾ।
ਰਾਹੁਲ ਗਾਂਧੀ?
ਹਲੇ ਬਹੁਤ ਮਿਹਨਤ ਕਰਨ ਦੀ ਲੋੜ ਹੈ।
3500 ਕਿਲੋਮੀਟਰ ਪੈਦਲ ਚੱਲੇ, ਹੋਰ ਦੱਸੋ ਕੀ?
ਪੈਦਲ ਚੱਲਣ ਨਾਲ ਗੱਲ ਨਹੀਂ ਹੁੰਦੀ। ਲੋਕਾਂ ਦੇ ਵਿੱਚ ਜਾ ਕੇ ਦੇਖੋ ਨਾ, ਲੋਕ ਕਿਸ ਹਾਲਾਤ 'ਚ ਰਹਿੰਦੇ ਆ। ਜ਼ਮੀਨ ਨਾਲ ਟੱਚ ਹੋਣ ਦੀ ਲੋੜ ਹੈ।
Captain Amarinder Singh?
Drawing room politics ਦੇ ਮਾਸਟਰ।
ਸੁਖਬੀਰ ਬਾਦਲ?
ਔਰ ਬੜੀ ਗਹਿਰੀ ਸਿਆਸਤ ਦੇ ਮਾਸਟਰ ਕੈਪਟਨ ਅਮਰਿੰਦਰ ਸਿੰਘ ਜੀ।
ਸੁਖਬੀਰ ਬਾਦਲ?
ਜਿਹੜੇ ਅੰਦਰ ਬੈਠੇ ਹੀ ਜਿਹੜਾ ਪੰਜਾਬ ਨੂੰ ਹਿਲਾ ਸਕਦੇ ਆ, ਧਰਤੀ ਤੇ ਜਿਹੜਾ ਜਿਹਨੂੰ ਪੰਜਾਬੀ ਚ ਕਹਿੰਦੇ ਧੱਕ ਪਾ ਸਕਦੇ ਆ। ਦੇਖੋ, ਜਿਹੜਾ ਅੰਦਰ ਬੈਠ ਕੇ ਬੰਦਾ ਇੰਨਾ ਕਰਿਸ਼ਮਾ ਕਰ ਸਕਦਾ, ਹਿਲਾ ਸਕਦਾ ਸਭ ਕੁਝ।
ਤੁਸੀਂ ਫੈਨ ਹੋ ਉਹਨਾਂ ਦੇ?
ਕਦੀ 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 ਦੇਖਿਆ ਉਹਨਾਂ ਨੂੰ ਜ਼ਮੀਨ ਤੇ ਬਹੁਤਾ ਘੁੰਮਦਿਆਂ? ਦੋ ਵਾਰੀ ਸੀਐਮ ਬਣ ਗਏ।
ਭਗਵੰਤ ਮਾਨ ਤਾਂ ਹੀ ਤਾਂ ਕਹਿੰਦੇ ਨੇ, ਕਹਿੰਦੇ 11 ਵਜੇ ਤੱਕ ਤਿਆਰ ਨਹੀਂ ਹੁੰਦੇ, ਇੰਨੇ ਨੂੰ ਸ਼ਾਮ ਹੋ ਜਾਂਦੀ ਹੈ।
ਜਿੰਨੇ ਕੰਮ ਪਰ ਉਹਨਾਂ ਨੇ ਕੀਤੇ ਹੈ, ਇਹਨਾਂ ਦੀ ਟੈਨਿਓਰ ਵੀ ਮੁੱਕਣੀ ਹੈ। ਉਦੋਂ law and order the situation ਕੀ ਸੀ ਉਹਨਾਂ ਦੇ ਟਾਈਮ ਤੇ? ਸੋ ਕੰਪੈਰੀਜ਼ਨ ਜਿਹੜਾ, and he is a statesman.
Sukhbir Badal ਤੇ ਕੀ ਕਹਿਣਾ ਚਾਹੁੰਦੇ ਹੋ?
ਉਹ ਬੇਲੀਆਂ ਦਾ ਬੇਲੀ ਹੈ, ਜਿਹਦਾ ਖੜਾ ਖੜਾ ਹੈ।
ਇਹ ਤੁਸੀਂ ਮੰਨਦੇ ਹੋ?
ਬਿਲਕੁਲ ਮੰਨਦੀ ਹਾਂ, ਮੈਂ ਇੱਜ਼ਤ ਕਰਦੀ ਹਾਂ ਉਹਨਾਂ ਦੀ।
ਅੱਛਾ, ਮੇਰਾ ਲਾਸਟ ਸਵਾਲ ਹੈ, ਬੀਜੇਪੀ ਦਾ ਭਵਿੱਖ ਪੰਜਾਬ 'ਚ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਬੀਜੇਪੀ ਪੰਜਾਬ ਦੇ ਵਿੱਚ ਸਰਵਾਈਵ ਕਰ ਸਕਦੀ ਹੈ?
ਦੇਖੋ, ਬੰਗਾਲ ਜਿਹੜਾ ਹੈ, ਬੰਗਾਲ ਔਰ ਪੰਜਾਬ ਦੋ ਸੂਬਿਆਂ ਨੂੰ ਅੰਗਰੇਜ਼ ਵੰਡ ਕੇ ਗਿਆ, ਕਿਉਂਕਿ ਜਿਹੜੇ ਜੁਝਾਰੂ ਔਰ ਧੱਕੜ ਲੋਕ ਇੱਥੇ ਪੈਦਾ ਹੁੰਦੇ ਆ, ਚਾਹੇ ਬੰਗਾਲੀ ਤੇ ਚਾਹੇ ਪੰਜਾਬੀ, ਇਹਨਾਂ ਦੋਨਾਂ ਕੌਮਾਂ ਨੂੰ ਹੀ ਵੰਡ ਕੇ ਗਿਆ ਅੰਗਰੇਜ਼।
ਜਿਸ ਤਰ੍ਹਾਂ ਦੇ
ਸਾਨੂੰ ਹੀ ਡਿਵਾਈਡ ਕਰਕੇ ਗਏ। ਸਾਡਾ ਅੱਧਾ ਹਿੱਸਾ ਪਾਕਿਸਤਾਨ 'ਚ ਸੁੱਟਤਾ ਉਹਨਾਂ ਦਾ, ਉਹ ਵੀ ਪਾਕਿਸਤਾਨੀ ਬਣਿਆ ਸੀ ਓਰੀਜਨਲੀ ਤਾਂ। ਠੀਕ ਹੈ ਜੀ। ਹੁਣ ਬੰਗਾਲ ਦੇ ਵਿੱਚ ਕਦੀ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਕਾਮਰੇਡਾਂ ਤੋਂ ਬਗੈਰ ਕੋਈ ਆ ਜਾਏਗਾ ਜਾਂ ਕਾਂਗਰਸ ਤੋਂ ਬਗੈਰ ਕੋਈ ਆ ਜਾਏਗਾ, ਪਰ ਅੱਜ ਬੀਜੇਪੀ ਦੀ ਗਰਾਊਂਡ ਜਿਹੜੀ ਆ ਉੱਥੇ ਬਹੁਤ ਸੋਲਿਡ ਤੇ ਮਜ਼ਬੂਤ ਹੈ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜੋ ਮਿਹਨਤ ਕਰਨਗੇ, ਕਿਉਂਕਿ ਮੈਂ ਬੀਜੇਪੀ ਦੇ ਵਿੱਚ ਕੰਮ ਕੀਤਾ ਹੈ, ਜੋ ਕਾਂਗਰਸ ਦਾ ਕਲਚਰ ਹੈ ਉਹ ਅਲੱਗ ਹੈ, ਜੋ ਬੀਜੇਪੀ ਦਾ ਕਲਚਰ ਹੈ ਉਹ ਅਲੱਗ ਹੈ।
ਫਰਕ ਕੀ ਲੱਗਿਆ ਤੁਹਾਨੂੰ?
ਬਹੁਤ ਡਾਊਨ ਟੂ ਅਰਥ ਨੇ। ਉੱਥੇ ਇਹ ਨਹੀਂ ਹੈ ਕਿ ਕਿਸੇ ਨੂੰ ਤੁਸੀਂ ਉੱਠ ਕੇ ਜਿਹੜਾ, ਉੱਥੇ ਸਭ ਨੂੰ ਬਰਾਬਰ ਚੇਅਰ ਮਿਲਦੀ ਹੈ, ਸਭ ਨੂੰ ਬਰਾਬਰ ਸਮਾਨ ਦੇਖਿਆ ਜਾਂਦਾ ਹੈ। ਇੱਕ ਜਿਹੜਾ ਕੋਈ ਫਟੇ ਕੱਪੜੇ ਪਾ ਕੇ ਵੀ ਆਏਗਾ, ਪਰ ਉਹ ਕਾਰਜਕਰਤਾ ਹੈਗਾ, ਵਰਕਰ ਹੈਗਾ, ਉਹਦੀ ਵੀ ਉਨੀ ਰਿਸਪੈਕਟ ਹੈ ਜਿੰਨੀ ਇੱਕ ਪ੍ਰਧਾਨ ਦੀ ਹੋਏਗੀ।
ਕਿੱਥੇ ਰਿਸਪੈਕਟ ਹੈ ਮੈਮ?
ਸੁਨੀਲ ਜਾਖੜ ਦੇ ਖਿਲਾਫ ਇਲੈਕਸ਼ਨ ਲੜਨ ਵਾਲੇ ਤਾਂ ਉਹਨਾਂ ਨੇ ਕਿਸਾਨੀ ਅੰਦੋਲਨ 'ਚ ਕੱਪੜੇ ਉਤਰਵਾਤੇ ਸੀਗੇ, ਤਾਂ ਹੁਣ ਸੁਨੀਲ ਜਾਖੜ ਸ਼ਾਮਲ ਹੋ ਗਏ, ਉਹਨਾਂ ਨੂੰ ਪਾਰਟੀ ਛੱਡਣੀ ਪੈ ਗਈ।
ਨਹੀਂ, ਇਹ ਤਾਂ ਦੇਖੋ ਹਾਈ ਕਮਾਂਡ ਦਾ ਫੈਸਲਾ ਹੈ, ਉਹਨਾਂ ਦੀ ਹਾਈ ਕਮਾਂਡ।
ਪਰ ਹੁਣ ਤਾਂ ਮੈਨੂੰ ਲੱਗਦਾ ਜਿਹੜੀ ਆ ਕਾਂਗਰਸ ਯੁਕਤ ਹੋ ਗਈ ਹੈ।
ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦਾ ਫੈਸਲਾ ਹੈ, ਪਰ
ਬਹੁਤ ਸਾਰੇ ਹਜੇ ਤਾਂ ਕਹਿ ਲਓ ਬਲਵੀਰ ਸਿੱਧੂ, ਗੁਰਪ੍ਰੀਤ ਕਾਂਗੜ, ਰਾਜਕੁਮਾਰ ਵੇਰਕਾ, ਇਹ ਹਜੇ ਘਰ ਵਾਪਸੀ ਕਰ ਗਏ, ਨਹੀਂ ਤਾਂ ਮੈਨੂੰ ਲੱਗਦਾ ਜ਼ਿਆਦਾਤਰ ਕਾਂਗਰਸੀ ਨਜ਼ਰ ਆਉਂਦੇ ਸੀਗੇ ਜਦੋਂ ਸੁਨੀਲ ਜਾਖੜ ਆਉਂਦੇ ਸੀ।
ਬ੍ਰਦਰ, ਮੈਂ ਇੱਕ ਗੱਲ ਕਹੂੰਗੀ ਕਿ ਕੋਈ ਵੀ ਪਾਰਟੀ ਨਵੀਂ ਜਦੋਂ ਤੁਰਦੀ ਹੈ, ਤੁਸੀਂ ਅੱਜ ਇਹ ਕਿਹਾ ਕਾਂਗਰਸ ਯੁਕਤ ਹੋ ਗਏ, ਹਰ ਪਾਰਟੀ ਦੇ ਬੰਦੇ ਸ਼ਾਮਲ ਹੋਣਗੇ, ਆਮ ਬੰਦੇ ਵੀ ਸ਼ਾਮਲ ਹੋਣਗੇ, ਤਾਂ ਹੀ ਜਿਹੜਾ ਕਾਫਲਾ ਜਦੋਂ ਤੁਰਦਾ ਹੈ, ਰਲਦੇ ਰਲਦੇ ਬੰਦੇ ਹੀ ਫਿਰ ਉਹ ਇੱਕ ਵਧੀਆ ਧਿਰ ਬਣ ਕੇ ਪੰਜਾਬ ਦੇ ਵਿੱਚ ਨਿਤਰੂਗੀ ਨਾ। ਜਦ ਤੱਕ ਉਹਨਾਂ ਦਾ ਕਾਫਲਾ ਹੀ ਨਹੀਂ ਬਣਦਾ, ਤਾਂ ਇਕੱਲੇ ਬੰਦੇ ਦਾ ਕੀ ਹੈ?
ਬੀਜੇਪੀ ਸਟੈਂਡ ਕਰ ਜੇਗੀ ਪੰਜਾਬ 'ਚ, ਤੁਹਾਨੂੰ ਲੱਗਦਾ?
ਦੇਖੋ, ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਮਿਸਅੰਡਰਸਟੈਂਡਿੰਗਸ ਹੈ।
ਜਿਵੇਂ ਕਿ?
ਉਹਨਾਂ ਨੂੰ ਕਲੀਅਰ ਕਰਨ ਦੀ ਲੋੜ ਹੈ, ਸਹੀ ਤਰੀਕੇ ਦੇ ਨਾਲ ਹੈਂਡਲਿੰਗ ਦੀ ਲੋੜ ਹੈਗੀ ਹੈ। ਔਰ ਲੋਕਾਂ ਦਾ ਮੋਦੀ ਸਾਹਿਬ ਦੇ ਵਿੱਚ ਵਿਸ਼ਵਾਸ ਹੈ। ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ 22 ਦੇ ਵਿੱਚ ਸਰਕਾਰ ਗਈ ਹੈ, ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਉਤਸ਼ਾਹ ਸੀ ਕਿ ਉੱਤੇ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਹੈ, ਮੋਦੀ ਸਾਹਿਬ ਇੱਕ ਸਟਰੋਂਗ ਲੀਡਰ ਹੈ। ਤੇ ਹੁਣ ਪੰਜਾਬ ਦੇ ਵਿੱਚ ਵੀ ਇਹ ਜ਼ਿਮੀਂਦਾਰਾਂ ਦੇ ਮੂੰਹ ਦੀ ਗੱਲ ਦੱਸਦੀ ਹਾਂ ਮੈਂ। ਜ਼ਿਮੀਂਦਾਰ ਇਹ ਗੱਲ ਕਹਿੰਦੇ ਸੀਗੇ ਵੀ ਹੁਣ ਤਾਂ ਭੈਣ ਜੀ ਅੱਗੇ ਮੋਦੀ ਹੈ। ਲੋਕ ਇਹ ਕਹਿੰਦੇ ਸੀਗੇ ਕਿ ਮੋਦੀ ਹੋਈ ਹੈ ਅੱਗੇ। ਪਰ ਇਹ ਬਾਰ-ਬਾਰ ਇੱਕ ਫ੍ਰਿਕਸ਼ਨ ਬਣਾਈ ਜਾਂਦੀ ਹੈ। ਠੀਕ, ਹੁਣ ਉਹ ਫ੍ਰਿਕਸ਼ਨ ਕੁਝ ਲੋਕਾਂ ਨੂੰ ਫਾਇਦਾ ਦਿੰਦੀ ਹੈ, ਪਰ ਮੈਨੂੰ ਇਹ ਲੱਗਦਾ ਕਿ ਵਰਲਡ ਵਾਰ ਵੀ ਜਿਹੜੀ ਹੈ ਉਹ ਟੇਬਲ ਟਾਕ ਨਾਲ ਹੀ ਮੁੱਕੀ ਹੈ ਤੇ ਇਹ ਮਸਲਾ ਵੀ ਕਿਸੇ ਦਿਨ ਟੇਬਲ ਟਾਕ ਨਾਲ ਹੀ ਖਤਮ ਹੋਣਾ। ਇਸ ਤਰੀਕੇ ਦੇ ਨਾਲ ਜਿਹੜਾ ਇਹ ਮੁੱਕਣ ਵਾਲਾ ਨਹੀਂ। ਔਰ ਮੈਨੂੰ ਆਸ ਹੈ ਕਿ ਇਸ ਇਲੈਕਸ਼ਨ ਤੋਂ ਬਾਅਦ, ਮੇਰਾ ਫੈਸਲਾ ਤਾਂ ਹਲੇ ਪੈਂਡਿੰਗ ਹੈ, ਕਿ ਇਸ ਇਲੈਕਸ਼ਨ ਤੋਂ ਬਾਅਦ ਜਿਹੜਾ ਸੈਂਟਰ ਦੇ ਵਿੱਚ ਅਗਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆਂਦੀ ਹੈ ਤਾਂ ਉਹ ਡੈਫੀਨੇਟਲੀ ਇਹ ਜਿਹੜਾ ਮਸਲਾ ਹੈਗਾ ਇਹਦਾ ਹੱਲ ਕਰਨਗੇ।
ਤੁਹਾਡੀਆਂ ਗੱਲਾਂ ਤੋਂ ਬੀਜੇਪੀ ਲਈ ਸੌਫਟ ਕਾਰਨਰ ਲੱਗਦਾ ਤੁਹਾਡੇ ਦਿਲ 'ਚ।
ਜਿਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਮੈਂ ਉਹਦੀ ਡਿਸਰਿਸਪੈਕਟ ਕਿੱਦਾਂ ਕਰਾਂ?
ਉਸੇ ਪਾਰਟੀ ਦੇ ਪ੍ਰਧਾਨ ਨੇ ਤੁਹਾਨੂੰ ਕੱਢਤਾ ਪਾਰਟੀ।
ਮੈਂ ਇੱਕ ਲੱਤ ਤੇ ਤਪੱਸਿਆ ਕੀਤੀ ਨਾ ਕਾਂਗਰਸ ਦੇ ਵਿੱਚ, ਇੱਕ ਲੱਤ ਤੇ ਤਪੱਸਿਆ ਕੀਤੀ ਮੈਂ ਕਾਂਗਰਸ 'ਚ। ਕਾਂਗਰਸ ਨੇ ਕੀ ਕੀਤਾ ਮੇਰੇ ਨਾਲ? ਦੋ ਵਾਰੀ ਧੋਖਾ। ਮੈਨੂੰ ਹਲਕਾ ਇੰਚਾਰਜ ਲਗਾ ਕੇ ਵੀ 2-3 ਮਹੀਨੇ ਵਾਸਤੇ ਟਿਕਟ ਡਿਨਾਈ ਕੀਤੀ। ਠੀਕ, ਤੇ ਜਿਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਔਰ ਮੈਨੂੰ ਇੱਜ਼ਤ ਮਾਨ ਬਖਸ਼ਿਆ, ਅੱਜ ਜੇ ਨਿਮਿਸ਼ਾ ਮਹਿਤਾ ਦਾ ਨਾਮ ਰਿਸਪੈਕਟ ਨਾਲ ਲੋਕੀ ਲੈਂਦੇ ਪਏ ਜੀ, ਦੇਖੋ ਬਲਦੀ ਅੱਗ ਦੇ ਵਿੱਚ ਵੀ ਇੰਨੀ ਵੋਟਾਂ ਲੈ ਗਈ ਸੀ ਤੇ 7-7.5 ਹਜ਼ਾਰ ਤੋਂ ਹੀ ਹਾਰੀ ਹੈ। ਔਰ ਉਹ ਇਸ ਕਰਕੇ ਹੈ ਕਿਉਂਕਿ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਟਿਕਟ ਦਿੱਤੀ। ਮੈਂ ਕਿੱਦਾਂ ਡਿਸਰਿਸਪੈਕਟ ਕਰਾਂ ਜੀ ਉਸ ਪਾਰਟੀ?
ਪਰ ਉਹਨਾਂ ਦੇ ਪ੍ਰਧਾਨ ਨੇ ਤੁਹਾਡੀ ਡਿਸਰਿਸਪੈਕਟ ਹੀ ਕਰਤੀ, ਤੁਹਾਨੂੰ ਕੱਢਤਾ ਪਾਰਟੀ 'ਚ।
ਦੇਖੋ ਜੀ, ਮੈਂ ਕਿਸੇ ਦੇ ਨਿੱਜੀ ਫੈਸਲੇ ਬਾਰੇ ਜਾਂ ਕਿਸੇ ਦੀ ਇਸ ਗੱਲ ਤੇ ਟਿੱਪਣੀ ਨਹੀਂ ਕਰਨਾ ਚਾਹੁੰਦੀ। ਬਾਕੀ ਮੈਂ ਤੁਹਾਨੂੰ ਕਿਹਾ ਕਿ ਸਮਾਂ ਸਮਰੱਥ ਹੈ।
ਸੂਈਆਂ ਘੁੰਮਣਗੀਆਂ।
ਸਮਾਂ ਸਮਰੱਥ ਹੈ। ਸਮੇਂ ਦੇ ਹਿਸਾਬ ਨਾਲ ਹਰ ਚੀਜ਼ ਜਿਹੜੀ ਹੈ ਉਹ ਠੀਕ ਹੋ ਜਾਂਦੀ ਹੈ। ਬਾਕੀ ਅਗਰ ਕਿਸੇ ਦੇ ਮਨ ਦੇ ਵਿੱਚ ਕੋਈ ਨਿੱਜੀ ਇਹੋ ਜਿਹੀ ਗੱਲ ਹੈਗੀ ਹੈ, ਉਹਦਾ ਇਲਾਜ ਕਰਨਾ ਜਾਂ ਸੋਚਣਾ ਉਹ ਮੇਰਾ ਕੰਮ ਨਹੀਂ ਹੈ।
ਮੇਰੇ ਲਾਸਟ ਹੀ ਸਵਾਲ ਹੈ, ਛੋਟਾ ਜਿਹਾ ਕਮੈਂਟ ਦੇ ਦਿਓ। ਕਹਿੰਦੇ ਸਿਆਸੀ ਲੋਕਾਂ ਦੇ ਨਾ ਤਾਂ ਸਥਾਈ ਦੁਸ਼ਮਣ ਹੁੰਦੇ ਨੇ, ਨਾ ਸਥਾਈ ਮਿੱਤਰ ਹੁੰਦੇ ਨੇ। ਸਮੇਂ ਦੇ ਹਿਸਾਬ ਨਾਲ ਮੂਵਮੈਂਟ ਹੁੰਦੀ ਰਹਿੰਦੀ ਹੈ।
ਇਹ ਗੱਲ ਬਾਕੀਆਂ ਤੇ ਢੁੱਕਦੀ ਹੋਏਗੀ, ਨਿਮਿਸ਼ਾ ਮਹਿਤਾ ਤੇ ਨਹੀਂ ਢੁੱਕਦੀ।
ਠੀਕ ਹੈ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਸੋ ਕਹਿੰਦੇ ਸਮੇਂ ਦੀਆਂ ਸੂਈਆਂ ਜਦੋਂ ਘੁੰਮਦੀਆਂ ਨੇ ਤਾਂ ਆਪਣੇ ਆਪ ਬਹੁਤ ਚੀਜ਼ਾਂ ਸਹੀ ਹੋ ਜਾਂਦੀਆਂ। ਬੀਜੇਪੀ ਨੂੰ ਮੰਦਾ ਕਿਵੇਂ ਕਹਾਂ, ਬੀਜੇਪੀ ਦੇ ਲਈ ਮਾੜਾ ਕਿਉਂ ਸੋਚਾਂ, ਕਿਉਂਕਿ ਉਹਨਾਂ ਨੇ ਮੈਨੂੰ ਟਿਕਟ ਦੇ ਕੇ ਨਵਾਜ਼ਿਆ। ਕਾਂਗਰਸ ਦੇ ਵਿੱਚ ਮਿਹਨਤ ਕਰਨ ਤੋਂ ਬਾਅਦ ਵੀ ਧੋਖਾ ਮਿਲਿਆ ਤਾਂ ਬੀਜੇਪੀ ਨੇ ਮੈਨੂੰ ਮਾਨ ਸਨਮਾਨ ਬਖਸ਼ਿਆ। ਮੈਂ ਕਿਸੇ ਤੇ ਨਿੱਜੀ ਟਿੱਪਣੀ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੇਰੇ ਰਾਹ ਵੱਖਰੇ ਨੇ, ਮੇਰੀ ਸਿਆਸਤ ਵੱਖਰੀ ਹੈ। ਕਿਸਾਨੀ ਮੁੱਦੇ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਕਹਿੰਦੇ ਲਹਿਰ ਥੋਪ ਕੇ ਇੱਥੋਂ ਅੱਗੇ ਤੋਰਿਆ ਗਿਆ ਹੈ ਤੇ ਕਿਸਾਨੀ ਮੁੱਦੇ ਦੇ ਸਿਆਸੀਕਰਨ ਕੀਤਾ ਜਾ ਰਿਹਾ ਹੈ। ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗੀ, ਜਰੂਰ ਦੱਸੋ। ਕੈਮਰਾ ਪਰਸਨ ਰੋਸ਼ਨ ਤੇ ਰਮੇਸ਼ ਨਾਲ ਗਗਨ ਸ਼ੁਕਲਾ।